ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਗੋਨਿਆਣਾ ਮੰਡੀ ਵਿਖੇ ਭਾਰੀ ਮਾਤਰਾ ਦੇ ਵਿੱਚ ਚਾਈਨਾ ਡੋਰ ਸਮੇਤ ਇੱਕ ਕੀਤਾ ਕਾਬੂ।
ਹਾਂਜੀ, ਮੈਂ ਅੱਜ ਇੱਥੇ ਪਹਿਲੇ ਦਿਨ ਚਾਰ ਪੰਜ ਘੰਟੇ ਹੋ ਗਏ ਮੈਨੂੰ ਜੁਆਇਨ ਕੀਤੇ ਨੂੰ ਜੀ। ਅੱਜ ਅਸੀਂ ਸੰਤ ਸਹੇਲ ਸਿੰਘ ਨਗਰ ਗੋਨਿਆਣਾ ਮੰਡੀ ਵਿਖੇ ਸਾਨੂੰ ਇਤਲਾਹ ਮਿਲੀ ਸੀ ਵੀ ਕੋਈ ਲੜਕਾ ਹੈਗਾ, ਉਹ ਚਾਈਨਾ ਡੋਰ ਲਿਆ ਕੇ ਵੇਚਦਾ ਜੀ। ਉਸ ਦਾ ਨਾਮ ਹੈਗਾ ਤਮਨਪ੍ਰੀਤ ਸਿੰਘ ਸਨ of Mangat ਰਾਏ, ਜਿਹਦੇ ਕੋਲ ਭਾਰੀ ਮਾਤਰਾ ਵਿੱਚ ਚਾਈਨਾ ਡੋਰ ਫੜੀ ਗਈ ਹੈ ਜੀ। ਅਸੀਂ ਬਰਾਮਦ ਕਰ ਲਈ ਹੈ ਜੀ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ ਜੀ।
ਮੈਡਮ, ਇਹ ਤੁਹਾਨੂੰ ਕਿੱਥੋਂ ਪ- ਸੂਚਨਾ ਮਿਲੀ ਸੀਗਾ ਕਿ ਪਹਿਲਾਂ ਕਿਵੇਂ ਇਸ ਤਰ੍ਹਾਂ ਸੀਗਾ ਜੀ?
ਸਾਨੂੰ ਇਤਲਾਹ ਮਿਲੀ ਸੀ ਜੀ ਗੁਪਤ ਤੌਰ ਤੇ ਸੂਚਨਾ ਮਿਲੀ ਸੀ।
ਅੱਛਾ ਜੀ। ਕਿੰਨ ਕਿੰਨੇ ਕੁ ਮਤਲਬ ਕਿ ਬਾਕਸ ਮਿਲੇ ਹੈ ਜੀ?
ਗੁਪਤ ਸੂਚਨਾ ਦੇ ਆਧਾਰ ਤੇ।
ਬਾਕਸ ਤਕਰੀਬਨ ਹੈਗੇ ਜੀ ਦਸ ਬਾਰਾਂ ਬਾਕਸ ਹੈ ਜੀ।
ਤੇ ਇਕੱਲਾ ਸ਼ਖਸ ਫੜਿਆ ਗਿਆ ਕਿ ਹੋਰ ਵੀ ਨਾਲ ਇਹਨਾਂ ਦਾ ਕੋਈ ਸਾਥੀ ਸੀ ਜਾਂ ਕਿਤੋਂ?
ਨਹੀਂ, ਫਿਲਹਾਲ ਇੱਕੋ ਹੀ ਹੈ ਜੀ।
ਤੇ ਹੋਰ ਕਿਸੇ ਤਰ੍ਹਾਂ ਦਾ ਕੋਈ ਲੱਗਦਾ ਜੀ, ਕੋਈ ਪੈਸਿਆਂ ਦਾ ਮਾਮਲਾ ਜਾਂ ਹੋਰ ਕੋਈ ਸਾਹਮਣੇ ਆਇਆ ਹੋਵੇ ਕਿਸੇ ਤਰ੍ਹਾਂ ਦਾ?
ਅੱਛਾ ਜੀ।
ਇਹ ਅਸੀਂ ਅੱਗੇ ਤੋਂ ਬਾਰੇ ਪੂਰੀ ਡੂੰਘਾਈ ਨਾਲ ਤੋਂ ਇਹਦੀ ਤਫਤੀਸ਼ ਕਰਾਂਗੇ ਜੀ। ਜਿਹੜੀ ਜੋ ਵੀ ਅੱਗੇ ਸਾਹਮਣੇ ਗੱਲ ਆਊਗੀ ਤਾਂ ਤੁਹਾਨੂੰ ਦੱਸ ਦਿੱਤੀ ਜਾਊਗੀ।
ਅੱਛਾ ਜੀ। ਤੇ ਹੁਣ ਕੋਈ ਅਗਾਂਹ ਪਰਚਾ ਕਿਸ ਤਰ੍ਹਾਂ ਦਿੱਤਾ ਗਿਆ ਜੀ?
ਹਾਂਜੀ, ਉਹਦੇ ਵਿੱਚ ਬਣਦੀ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ ਜੀ।
ਅੱਛਾ।
ਠੀਕ ਹੈ ਮੈਮ, thank you.
ਹਾਂਜੀ, ਅੱਗੇ ਵੀ ਹਾਂਜੀ ਹਾਂਜੀ ਅਸੀਂ ਇਸ ਸੰਘਰਸ਼ੀਲ ਸੀ ਇਸ ਸੰਬੰਧੀ ਵੀ ਅਸੀਂ ਧਿਆਨ ਰੱਖ ਰਹੇ ਸੀ, ਲਗਾਤਾਰ ਵਾਚ ਕਰ ਰਹੇ ਸੀ ਇਸ ਨੂੰ ਵੀ ਕੋਈ ਕੋਈ ਕਿਸ ਤਰੀਕੇ ਨਾਲ ਇਹ ਜਿਹੜਾ ਨਜਾਇਜ਼ ਕੰਮ ਨਾ ਕਰੇ। ਤੇ ਅਸੀਂ ਅੱਗੇ ਪਹਿਲਾਂ ਨਿਊਜ਼ ਵੀ ਲਵਾਈ ਸੀ ਇਸ ਤਰ੍ਹਾਂ ਦੀ, ਐਸਐਚਓ ਸਾਹਿਬ ਨੇ ਨਿਊਜ਼ ਤੁਸੀਂ ਲਾਈ ਸੀ ਖੁਦ ਕਿ ਚਾਈਨਾ ਡੋਰ ਦਾ ਕੰਮ ਨਾ ਕੀਤਾ ਜਾਵੇ, ਕਿਉਂਕਿ ਇਹ ਇੰਨੀ ਕੁ ਜ਼ਿਆਦਾ ਖਤਰਨਾਕ ਹੈ ਵੀ ਆਪਾਂ ਕਹਿ ਦਈਏ ਵੀ ਮਾਰੂ ਹਥਿਆਰ ਹੈ ਇੱਕ ਤਰ੍ਹਾਂ ਦਾ ਇਹ। ਨਾ ਤਾਂ ਇਹ ਖਤਮ ਹੁੰਦੀ ਹੈ ਪਲਾਸਟਿਕ, ਫਿਰ ਇਹ ਜਾਨਵਰਾਂ ਨੂੰ ਵੀ, ਜਿਹੜੇ ਪੰਛੀਆਂ ਨੂੰ ਵੀ ਇਹ ਮਾਰਦੀ ਹੈ। ਆਪਾਂ ਦੇਖਦੇ ਹਾਂ ਵੀ ਗਲੇ ਕੱਟੇ ਜਾਂਦੇ ਨੇ, ਨੁਕਸਾਨ ਬਹੁਤ ਜੀਵਾਂ ਦਾ ਨੁਕਸਾਨ ਹੋ ਜਾਂਦਾ। ਆਪਾਂ ਬਾਈਕ ਵਗੈਰਾ ਤੇ ਜਾਂਦੇ ਹਾਂ ਜਾਂ ਹੁਣ ਆਪਣੇ ਗਲ ਵਗੈਰਾ ਚੜ੍ਹ ਕੇ ਜਾਂ ਬਹੁਤ ਇਹਦੇ 'ਚ ਨੁਕਸਾਨ ਹੁੰਦਾ, ਹਰੇਕ ਸਾਲ ਹੀ ਹੁੰਦਾ। ਇਸ ਕਰਕੇ ਬਹੁਤ ਇਹ 'ਤੇ ਪਾਬੰਦੀ ਲਗਾ ਰਹੇ ਹਾਂ। ਹੁਣ ਪਹਿਲਾਂ ਵੀ ਵਾਰਨਿੰਗ ਦਿੱਤੀ ਸੀ, ਪਰ ਜਿਹੜੇ ਹੁਣ ਕਾਨੂੰਨ ਦੀ ਉਲੰਘਣਾ ਕਰਦੇ ਆ, ਫਿਰ ਉਹਨਾਂ ਤੇ ਅੱਜ ਤੁਸੀਂ ਵੇਖਿਆ ਵੀ ਕਾਰਵਾਈ ਕੀਤੀ ਆ। ਇਸੇ ਤਰ੍ਹਾਂ ਕਾਰਵਾਈ ਜਾਰੀ ਰਹੂਗੀ। ਵੀ ਬੇਨਤੀ ਹੁਣ ਸਾਰਿਆਂ ਨੂੰ ਵੀ ਇਸ ਦਾ ਜਿਹੜੇ ਨਾਗਰਿਕਾਂ ਨੂੰ ਵੀ ਬੇਨਤੀ ਸਾਡੀ ਇਹ, ਸਾਨੂੰ ਜਾਣਕਾਰੀ ਦੇ ਦਿੱਤੀ ਜਾਵੇ। ਜੇ ਕਿਸੇ ਨੂੰ ਲੱਗਦਾ ਵੀ ਇਹ ਤਰ੍ਹਾਂ ਦਾ ਨਜਾਇਜ਼ ਕੰਮ ਕੋਈ ਕਰ ਰਿਹਾ, ਜੇ ਸਾਨੂੰ ਇਤਲਾਹ ਮਿਲ ਜਾਂਦੀ ਹੈ ਤਾਂ ਉਸ ਤੇ ਅਸੀਂ ਕੰਮ ਜਲਦੀ ਕਰ ਸਕਦੇ ਹਾਂ। ਅਦਰਵਾਈਜ਼ ਅਸੀਂ ਤਾਂ ਆਪਦੀ ਵਾਚ ਰੱਖੀ ਹੋਈ ਹੈ, ਜੋ ਵੀ ਅੱਗੇ ਤੋਂ ਇਹ ਇਸ ਤਰ੍ਹਾਂ ਦਾ ਕੋਈ ਗਲਤ ਕੰਮ ਕਰੂਗਾ ਤੇ ਕਾਰਵਾਈ ਕੀਤੀ ਜਾਊ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊ।